ਹਰਮਨ।
ਡਾਕਟਰ ਸਾਹਿਬ, ਇੱਕ ਮਿੰਟ ਰੁਕਿਓ ਜੀ, ਇਕੱਠੇ ਕਰ।
ਉਹ ਲੀਡ ਬਣੀ, ਲੀਡ ਚੱਕੀ।
ਥੋੜਾ ਜੀ।
ਪਿੱਛੇ ਕਰ ਯਾਰ ਭੱਗ।
ਜੀ।
ਹਾਂਜੀ ਸਰ।
ਬਹੁਤ ਹੀ ਜੀ ਦੁ- ਦੁਖਦਾਈ ਖਬਰ ਹੈ। ਇੱਕ ਬਾਈ ਤੇਈ ਸਾਲ ਦਾ ਮੁੰਡਾ ਹੈ, ਜਿਹਦੀ ਬੋਡੀ ਜਿਹੜੀ ਆ ਉਹ ਬਰੋਡ ਡੈਡ ਹੈ ਕਿ ਉਹਦੀ ਮੌਤ ਹੋ ਗਈ ਸੀ। ਉਹਦਾ ਪੋਸਟਮਾਰਟਮ ਹੋਏਗਾ ਜੀ, ਆਪਾਂ ਨੂੰ ਐਗਜ਼ੈਕਟ ਕਾਜ਼ ਪਤਾ ਚੱਲੇਗਾ। ਇੱਕ ਹੋਰ ਹੈਡ ਇੰਜਰੀ ਦਾ ਪੇਸ਼ੈਂਟ ਹੈ, ਸੀਰੀਅਸ ਇੰਜਰੀ ਹੈ ਜੀ।
ਹੂੰ
ਜੇ ਆਪਾਂ ਅ, ਕੋਈ ਵੀ ਜਿਹੜਾ ਮਤਲਬ ਕਾਇਦੇ ਕਾਨੂੰਨ ਹੁੰਦੇ ਆ, ਸਾਰਿਆਂ ਨੂੰ ਛਿੱਕੇ ਤੇ ਟੰਗ ਕੇ ਤੇ ਦੇਖੋ, ਜੇ ਆਪਣਾ ਵੈਸੇ ਵੀ ਆਪਾਂ ਹਵਾ 'ਚ ਫਾਇਰਿੰਗ ਕਰਦੇ ਆ, ਫਿਰ ਆਪਾਂ ਪੈਰਾਂ ਤੇ ਜਾਂ ਲੱਕ ਤੋਂ ਨੀਚੇ ਕਹਿੰਦੇ ਹਾਂ ਆਪਾਂ ਵੀ ਗੋਲੀ ਮਾਰਨੀ ਹੁੰਦੀ ਆ। ਤੇ ਇਹਦੇ ਮਤਲਬ ਜੋ ਇਹਨਾਂ ਦੇ ਸਿਰ ਦੇ ਉੱਤੇ ਜਾਂ ਇੱਕ ਬੰਦੇ ਦੀ ਨੱਕ ਦੀ ਇੰਜਰੀ ਆ, ਜਿਹੜਾ ਆਪਣਾ ਰਾਜਪੁਰੇ ਆਇਆ, ਉਹਦੇ ਵੀ ਜਿਹੜੇ ਗੋਲੇ ਆ, ਪਹਿਲਾਂ ਵੀ ਤਿੰਨ ਬੰਦਿਆਂ ਦੀਆਂ ਅੱਖਾਂ ਗਈਆਂ ਹੈਗੀਆਂ। ਇਦੋਂ ਜ਼ਿਆਦਾ ਮਾੜੀ ਗੱਲ ਨਹੀਂ ਹੋ ਸਕਦੀ ਜੀ। ਔਰ ਆਪਣੇ ਨੈਸ਼ਨਲ ਕੈਪੀਟਲ 'ਚ ਜਾਣਾ ਚਾਹੁੰਦੇ ਆ ਔਰ ਸੰਵਿਧਾਨ ਕਹਿੰਦਾ ਔਰ ਆਪਣਾ ਮਾਨਯੋਗ ਸੁਪਰੀਮ ਕੋਰਟ ਕਹਿੰਦਾ ਕਿ ਪੀਸਫੁਲੀ ਪ੍ਰੋਟੈਸਟ ਕਰਨ ਦਾ ਸਾਰਿਆਂ ਨੂੰ ਹੱਕ ਹੈ ਜੀ, ਤੇ ਉਹ ਹੱਕ ਵੀ ਖੋਇਆ ਜਾ ਰਿਹਾ ਤੇ ਇਹ ਬਹੁਤ ਮਾੜੀ ਗੱਲ ਹੈ। ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ
ਡਾਕਟਰ
ਸਰ, ਇੱਕ ਪਾਸੇ ਮੀਟਿੰਗ
ਮਤਲਬ
ਸਾਹਿਬ, ਗੋਲੀ ਗੋਲੀ ਚੱਲੀ ਹੈ।
ਚੱਲ ਰਹੀ ਸੀਗੀ
ਡਾਕਟਰ ਸਾਹਿਬ, ਗੋਲੀ ਚੱਲੀ ਹੈ, ਇਹ ਗੋਲੀ ਦੇ ਲੱਗੇ ਨੇ ਨਿਸ਼ਾਨ।
ਜੀ। ਹਾਂ, ਦੇਖੋ, ਪੋਸਟਮਾਰਟਮ ਹੋਏਗਾ, ਸਾਰੀ ਡਿਟੇਲ ਉਸ ਤੋਂ ਬਾਅਦ ਪਤਾ ਲੱਗੇਗੀ। ਗੋਲੀਆਂ ਤਾਂ ਚੱਲੀਆਂ ਜੀ, ਪਹਿਲਾਂ ਅੱਖਾਂ 'ਚ ਲੱਗੀਆਂ ਗੋਲੀਆਂ। ਅਹ ਪਹਿਲੀਆਂ ਜਿਹੜੇ ਜਿੰਨੇ ਪਹਿਲਾਂ ਪੇਸ਼ੈਂਟ ਆਏ ਸੀਗੇ, ਉਹ ਪਲਾਸਟਿਕ ਬੁਲੇਟ ਸੀਗੀਆਂ। ਇਹਦੇ ਵਿੱਚ ਪੋਸਟਮਾਰਟਮ ਹੋਏਗਾ ਤਾਂ ਐਗਜ਼ੈਕਟ ਪਤਾ ਚੱਲ ਜਾਏਗਾ ਉਹਦਾ ਕਾਰਨ ਕੀ ਹੈ।
ਸਰ, ਕੇਂਦਰ ਵੱਲੋਂ ਪ- ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਵਿੱਚ ਹੁੰਦੇ ਆ, ਕੇਂਦਰ ਵੱਲੋਂ ਕਿਆ ਹੈ ਜਾਂ ਅਧਿਕਾਰ ਹੈ ਜਿਹੜਾ ਬਾਰ-ਬਾਰ ਇੰਨੇ ਨੌਜਵਾਨ ਮਰ ਰਹੇ ਆ ਜੀ ਜੋ?
ਦੇਖੋ, ਇੱਕ ਸਾਡੇ ਮੁੱਖ ਮੰਤਰੀ ਆ ਜੀ, ਉਹਨਾਂ ਨੇ ਜਿਹੜੀਆਂ ਮੀਟਿੰਗਾਂ ਕਰਾਈਆਂ ਜੀ, ਬਾਰ-ਬਾਰ ਮੀਟਿੰਗਾਂ ਕਰਾਈਆਂ। ਅਹ ਜਿਹੜਾ ਇਹ ਸੰਘਰਸ਼ ਹੈ, ਇਹ ਕਿਸਾਨਾਂ ਦਾ ਸੰਘਰਸ਼ ਹੈ, ਇਹਦਾ ਸੰਬੰਧ ਕੇਂਦਰ ਸਰਕਾਰ ਨਾਲ ਹੈ, ਹਰਿਆਣਾ ਸਰਕਾਰ ਨਾਲ ਤਾਂ ਕੋਈ ਹੈ ਹੀ ਨਹੀਂ।
ਡਾਕਟਰ ਸਾਹਿਬ,
ਡਾਕਟਰ ਸਾਹਿਬ, ਇੱਕ ਪਾਸੇ ਜਿਹੜੀ
ਹਰਿਆਣਾ ਸਰਕਾਰ
ਇਹ ਇਹਨਾਂ ਨੇ
ਮੀਟਿੰਗ ਚੱਲ ਰਹੀ ਸੀਗੀ, ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਅਮ, ਅਮ, ਦੌਰਾਨ ਹੀ ਜਿਹੜੀ ਹੈਗੀ ਆ, ਪਹਿਲਾਂ ਤਾਂ ਮਤਲਬ ਕਿ ਧੂੰਆਂ ਛੱਡਿਆ ਜਾਂਦਾ, ਫਿਰ ਇੱਕਦਮ ਜਿਹੜਾ ਅ, ਗੋਲੀਆਂ ਚਲਾਈਆਂ ਜਾਂਦੀਆਂ। ਸਰ, ਇਹ ਕਿੱਥੇ ਦੇ ਤੱਕ ਦਾ ਜਸਟਿਸ ਹੈ ਜੀ ਇਹ?
ਬਿਲਕੁਲ ਜਸਟੀਫਾਈਡ ਨਹੀਂ ਹੈ ਜੀ। ਤੁਸੀਂ ਅਸਮਾਨ ਤੋਂ ਮਤਲਬ ਦਰਜਨਾਂ ਸੈਂਕੜੇ ਦੀਆਂ ਸੈਂਕੜੇ ਜਿਹੜੇ ਗੋਲੇ ਛੱਡ ਰਹੇ ਹੋ, ਇੱਕ ਗੋਲਾ ਥੋੜ੍ਹੀ ਛੱਡ ਰਹੇ ਹੋ ਤੁਸੀਂ।
ਹੂੰ
ਪਹਿਲਾਂ ਹੁੰਦਾ ਸੀਗਾ ਕਿ ਤੁਸੀਂ ਪਾਣੀ ਦੀਆਂ ਬੁਛਾਰਾਂ ਵਰਤਦੇ ਹੁੰਦੇ ਸੀ, ਜਿਹਦੇ ਨਾਲ ਕੋਈ ਬੰਦੇ ਦੀ ਜਾਨ ਨੂੰ ਜਾਂ ਹੋਰ ਕੋਈ ਮ- ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾ ਸੀਗਾ, ਕਿ ਤੁਸੀਂ ਉਹਨਾਂ ਨੂੰ ਪਿੱਛੇ ਰਪ- ਮਤਲਬ ਪੁਸ਼ ਕਰਨ ਵਾਸਤੇ ਤੁਸੀਂ ਉਹਨੂੰ ਯੂਜ਼ ਕਰਦੇ ਸੀਗੇ, ਵਾਟਰ ਕੈਨਨ ਯੂਜ਼ ਕਰਦੇ ਸੀਗੇ।
ਜੀ
ਆਹ ਤੇ ਜਿਹੜੀਆਂ ਗੋਲੀਆਂ ਤਾਂ ਪੂਰੀ ਦੁਨੀਆ ਦੇ ਵਿੱਚ ਅੱਜ ਤੱਕ ਕਿਸਾਨਾਂ ਦੇ ਅੰਦੋਲਨ ਤੇ, ਤੁਹਾਡੇ ਜਿਹੜੇ ਅੰਦੋਲਨ ਹੈ ਇਕੱਲੇ ਪੰਜਾਬ 'ਚ ਨਹੀਂ ਹੋ ਰਹੇ, ਇਹ ਇਹ ਤੁਹਾਡੇ ਸਾਰੇ ਯੂਰਪ 'ਚ ਹੋ ਰਹੇ ਆ ਜੀ, ਪੋਲੈਂਡ 'ਚ ਹੋ ਰਹੇ ਆ, ਜਰਮਨੀ 'ਚ ਹੋਏ ਆ, ਫਰਾਂਸ 'ਚ ਹੋਏ ਆ।
ਜੀ ਹੂੰ ਹੂੰ
ਉੱਥੇ ਦੀਆਂ ਸਰਕਾਰਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਦੀਆਂ ਮੰਗਾਂ ਮੰਨੀਆਂ, ਉਹਨਾਂ ਨੂੰ ਕੰਸੈਸ਼ਨ ਦਿੱਤੇ ਆ। ਇਹ ਸਾਡੀ ਕਿਹੋ ਜਿਹੀ ਸਰਕਾਰ ਹੈ ਜੀ? ਮਤਲਬ ਇਹ ਤਾਂ this is murder of democracy.
Doctor ਸਾਹਿਬ, ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹਰਿਆਣਾ ਪੁਲਿਸ ਵੱਲੋਂ, ਵੱਡੀ ਗਿਣਤੀ ਵਿੱਚ ਗ੍ਰਿਫਤਾਰ ਕੀਤੇ ਨੇ ਮੁੰਡੇ।
ਡਾਕਟਰ ਸਾਹਿਬ, ਕਈ
ਮੈਂ ਕਹਿੰਦਾ ਸਾਰਾ ਕੁਝ ਨਿੰਦਣਯੋਗ ਹੈ ਜੀ। ਉਹ ਸਾਡੇ ਮੁੱਖ ਮੰਤਰੀ ਸਾਹਿਬ ਅ, ਪਹਿਲਾਂ ਵੀ ਉਹਨਾਂ ਨੇ ਕੇਂਦਰੀ ਮੰਤਰੀ ਨੇ ਟੇਕ ਅਪ ਕੀਤਾ। ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਆਪਸ ਦੇ ਵਿੱਚ ਹੈਗਾ। ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ ਈਸਟ ਦੇ ਵਿੱਚ ਦੋ ਸਟੇਟਸ ਦੀਆਂ ਜਿਹੜੀਆਂ ਪੁਲਿਸ ਫੋਰਸਸ ਆਹਮਣੇ ਸਾਹਮਣੇ ਆ ਗਈਆਂ ਸੀ। ਉੱਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਪੁ- ਉਹਨਾਂ ਦੀ ਪੁਲਿਸ ਤੇ ਕਰਤਾ, ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਇਹਨਾਂ ਦੀ ਪੁਲਿਸ ਉੱਤੇ ਪ- ਪਰਚੇ ਕਰ ਦਿੱਤੇ। ਇਹ ਆਪਾਂ ਕਿੱਧਰ ਨੂੰ ਜਾ ਰਿਹਾ ਦੇਸ਼ ਆਪਣਾ ਜੀ? ਆਪਣੀ ਡੈਮੋਕ੍ਰੇਸੀ ਦਾ ਪਹਿਲਾਂ ਮਾਨਯੋਗ ਜਿਹੜੀ ਤੁਹਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੁਣੀ ਤੁਹਾਡਾ ਕੱਲ ਪਰਸੋਂ ਜਿਹੜਾ ਹੈਗਾ, ਕੱਲ੍ਹ ਹੀ ਜਿਹੜਾ ਹੈਗਾ ਉਹ ਇੱਕ ਡੈਮੋਕ੍ਰੇਸੀ ਰਿਸਟੋਰ ਕੀਤੀ ਹੈ।
ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨੋਰਮਸ ਹੈ, this is murder of democracy.
Doctor Sahib, Punjab ਸਰਕਾਰ ਨੂੰ ਵੀ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਪੰਜਾਬ ਦੇ ਇਲਾਕੇ ਦੇ ਵਿੱਚ ਇਹ ਸਾਰੇ ਅਟੈਕ ਹੋ ਰਹੇ ਨੇਗੇ।
Sir ਸਰ ਪ-
ਪੰਜਾਬ ਸਰਕਾਰ ਕੀ ਕਰ ਰਹੀ ਹੈ ਜਿਸ ਤੇ?
ਦੇਖੋ, ਦੇਸ਼ ਇੱਕ ਹੈ। ਇਹ ਆਪਾਂ ਗੱਲ ਇਦਾਂ ਕਰ ਰਹੇ ਹਾਂ, ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਤੇ ਗੁਆਂਢੀ ਦੇਸ਼ ਦੇ ਨਾਲ ਬਾਰਡਰ ਹੋਵੇ। ਇੰਟਰ ਸਟੇਟ ਬਾਰਡਰ ਹੈ ਜੀ ਇਹ। ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ, ਦੋ ਰਾਜਾਂ ਦਾ ਬਾਰਡਰ ਹੈ। ਇਹਦਾ ਤਾਂ ਪਤਾ ਵੀ ਨਹੀਂ ਲੱਗਣਾ ਚਾਹੀਦਾ ਇੱਥੇ ਬਾਰਡਰ ਹੈ। ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਹੈ। ਨੈਸ਼ਨਲ ਹਾਈਵੇ ਦਾ ਮਤਲਬ ਕੀ ਹੈ ਜੀ? ਸਾਰੇ ਸਾਰੇ ਦੇਸ਼ ਦਾ, ਉੱਥੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ। ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਮਸਟੈਂਸਸ ਹੋਣ, ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗਵਰਨਮੈਂਟ ਹੈ, ਉਹਨਾਂ ਦੇ ਕੋਲ ਹੁੰਦਾ।
ਸਰ, ਸਰਕਾਰ ਕੀ ਕਰ ਰਹੀ ਹੈ ਜਿਸ ਦੇ ਉੱਪਰ? ਪੰਜਾਬ ਸਰਕਾਰ ਕੀ ਕਰ ਰਹੀ ਹੈ?
ਸਰਕਾਰ ਕਰ ਰਹੀ ਹੈ ਜੀ, ਉਹ ਤੁਹਾਡੇ ਸਾਹਮਣੇ ਹੈ ਜੀ, ਕੁਛ ਤਾਂ ਤੁਹਾਡੇ ਸਾਹਮਣੇ ਹੈ ਸਾਡੇ ਮੁੱਖ ਮੰਤਰੀ ਸਾਹਿਬ
ਸਰ, ਹਰਿਆਣਾ ਗਵਰਨਮੈਂਟ ਅੱਜ ਹਾਈ ਕੋਰਟ ਗਈ ਸੀ,
ਮੈਂ ਜਵਾਬ ਤੇ ਦੇ
ਜੀ।
ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ। ਹਾਈ ਕੋਰਟ ਨੇ ਕਿਹਾ, ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਹੈਗੀ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ, ਤਾਂ ਇਹ ਹੋਰ ਪੰਜਾਬ ਪੋਲੀਟੀਕਲੀ ਇਹਨਾਂ ਨੂੰ ਲਾਹਾ ਲੈਣ ਦਾ ਉਹ ਹੈ ਪੰਜਾਬ ਸਰਕਾਰ ਨੂੰ।
ਪੰਜਾਬ ਸਰਕਾਰ ਨੂੰ ਪੋਲੀਟੀਕਲੀ ਕਿਹਾ ਜਾ ਰਿਹਾ ਕਿ ਪੋਲੀਟੀਕਲ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੀ ਹੈ।
ਦੇਖੋ, ਬੜੀ ਮੈਂ ਕਹਿੰਦਾ ਜੀ ਇਦੋਂ ਮਾੜੀ ਜਿਹੜੇ ਸੀਗੇ ਉਸ ਵੇਲੇ ਦੇ ਮੁੱਖ ਮੰਤਰੀ, ਉਹ ਵੀ ਪੰਜਾਬ 'ਚ ਆ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ। ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਉਹ ਕੇਂਦਰ ਦੀ ਸਰਕਾਰ ਹੈ, ਉਹ ਖੱਟਰ ਸਰਕਾਰ ਹੈ।
ਡਾਕਟਰ ਸਾਹਿਬ, ਲਗਾਤਾਰ ਹੀ ਡੇਟਾ ਕਿੰਨਾ ਆਇਆ, ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ ਹੁਣੇ?
ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਇੰਜਰੀਜ਼ ਹੈਗੀਆਂ ਬਹੁਤ ਸੀਰੀਅਸ ਆਈਆਂ, ਨੰਬਰ ਘੱਟ ਹੈ। ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ। ਪਿਛਲੀ ਵਾਰੀ ਸਾਡੇ ਜਿਹੜੇ ਸੀਗੇ ਇੱਕ ਸੌ ਚੌਦਾਂ ਪੰਦਰਾਂ ਜਿਹੜੇ ਹੁਣ ਤੱਕ ਆ ਚੁੱਕੇ ਆ। ਅੱਜ ਜਿਹੜੇ ਚਾਰ ਆਏ ਉਹਨਾਂ ਚੋਂ ਇੱਕ ਹੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਜਿਹਦੀ ਡੈਥ ਹੋ ਗਈ ਆ ਬੱਚੇ ਦੀ। ਇਹ ਬਹੁਤ ਅਨਫੋਰਚੂਨੇਟ ਹੈ ਜੀ। ਇਹ ਮਤਲਬ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। This is totally unacceptable.
Sir, ਇੱਕ ਤਰਫ ਜਦੋਂ ਕੇਂਦਰ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ, ਦੂਜੇ ਪਾਸੇ ਫਾਇਰਿੰਗ ਕਰ ਰਹੀ ਹੈ।
ਉਹ ਕਰਾਂ ਮੈਂ ਕਹਿੰਦਾ ਜੀ, ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ, ਜੇ ਤੁਹਾਡੀ ਨੀਤੀ ਠੀਕ ਹੈ, ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਇਹ ਨੌਬਤ ਆਉਣੀ ਨਹੀਂ ਚਾਹੀਦੀ ਸੀ। ਇਹ ਕੋਈ ਹੁਣ ਥੋੜ੍ਹੀ ਹੈ ਜੀ। ਇਹ ਤਾਂ ਜਿਹੜੇ ਕਿਸਾਨ ਤੇਰਾਂ ਮਹੀਨੇ ਉੱਥੇ ਬੈਠੇ ਰਹੇ, ਉਹਨੂੰ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਕੋਈ ਹੁਣ ਥੋੜ੍ਹੀ ਹੋਇਆ ਇਹ। ਸਵਾ ਦੋ ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ? ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ? ਮਤਲਬ ਕੋਈ ਇਹਨਾਂ ਨੇ ਜੋ ਉਸ ਵੇਲੇ ਸਾਰੇ ਵਾਅਦੇ ਕੀਤੇ ਸੀ, ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਸੀ, ਇਹਨਾਂ ਨੇ ਕਿਹਾ ਸੀ ਐਮ ਐਸ ਪੀ ਦੇ ਕਮੇਟੀ, ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ। ਅੱਜ ਜੋ ਇਹਨਾਂ ਦੇ ਲਖੀਮਪੁਰ ਖੀਰੀ 'ਚ ਅੱਤਿਆਚਾਰ ਕੀਤਾ ਸੀਗਾ, ਉਹਦੇ ਦੋਸ਼ੀ ਅੱਜ ਵੀ ਫ੍ਰੀ ਹੈ ਜੀ। ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਪਿੱਛੇ ਪਏ ਹੋਏ। ਸਾਰੀ ਸੀਬੀਆਈ ਇਹਨਾਂ ਨੇ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਪਾਈ ਹੋਈ ਆ, ਸਾਰੀ ਈਡੀ ਉਹਨਾਂ ਦੇ ਖਿਲਾਫ ਪਾਈ ਹੋਈ ਆ। ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ। ਉਹ ਇਹਨਾਂ ਦੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜਾ ਜਿਹੜੀ ਗੋਲੀਬਾਰੀ ਹੈ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਵਾਰਨ ਕਰਦਾ ਕਿ ਦੇਸ਼ ਵਾਸਤੇ ਬਹੁਤ ਮਾੜਾ, ਡੈਮੋਕ੍ਰੇਸੀ ਬਹੁਤ ਬਹੁਤ ਮਾੜਾ। ਇਹਨਾਂ ਨੂੰ ਮੈਂ ਹਰਿਆਣਾ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਜ਼ ਆਓ। ਜੇ ਇਹ ਬਿਲਕੁਲ ਹੀ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਸਾਰਾ ਵਤੀਰਾ ਹੈਗਾ, ਇਹ ਗੈਰ ਸੰਵਿਧਾਨਕ ਵੀ ਆ, ਗੈਰ ਕਾਨੂੰਨੀ ਵੀ ਆ, ਔਰ ਜਿਹੜਾ ਹੈਗਾ ਇਹ ਮਨੁੱਖਤਾ ਦਾ ਘਾਣ ਕਰਨ ਵਾਲਾ। ਇਹ ਭਰਾਵਾਂ ਨੂੰ ਭਰਾਵਾਂ ਨੂੰ ਭਰਾ ਤੋਂ ਭਰਾ ਮਾਰੂ ਜੰਗ ਨਾ ਕਰਾਓ ਤੁਸੀਂ। ਜਿਹੜੇ ਤੁਹਾਡੇ ਪੁਲਿਸ ਦੇ ਵਿੱਚ ਬੰਦੇ ਵੀ ਹੈ ਜੀ, ਉਹ ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਹੈ। ਉਹ ਤੁਹਾਡੇ ਜਿਹੜੇ ਆ ਜਿਹੜੇ ਤੁਹਾਡੇ ਜਿੰਨੇ ਪੋਲੀਟੀਸ਼ਨ ਆ ਜਾਂ ਜਿਹੜੇ ਹੋਰ ਵੱਡੇ ਤੁਹਾਡੇ ਬਿਜ਼ਨਸਮੈਨ ਹੈ, ਇਹਨਾਂ ਦੇ ਬੱਚੇ ਨਾ ਫੌਜ ਵਿੱਚ ਹੈ ਜੀ, ਨਾ ਨਾ ਉਹ ਪੁਲਿਸ ਵਿੱਚ ਹੈ। ਇਹ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹੀ ਹੈ। ਉਹੀ ਦੇਸ਼ ਦੀਆਂ ਸਰਹੱਦਾਂ 'ਤੇ ਲੜਦੇ ਆ, ਉਹੀ ਤੁਹਾਡੀ ਜਾਨ ਬਚਾਉਂਦੇ ਆ, ਉਹ ਉਹੀ ਔਕੜ ਔਖੇ ਵੇਲੇ ਕੰਮ ਆਉਂਦੇ ਆ। ਇਹੀ ਕਿਸਾਨ ਆ ਜਿਹੜੇ ਕਰੋਨਾ 'ਚ ਕੰਮ ਆਏ ਸੀ, ਇਹ ਉਹੀ ਕਿਸਾਨ ਹੈ। ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ। ਇਹ ਉਹੀ ਪੰਜਾਬ ਦੇ ਕਿਸਾਨ ਆ, ਇਹਨਾਂ ਨੇ ਆਪਣੇ ਢਿੱਡ ਤੇ ਗੱਠ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਦੇ ਉਸ ਵੇਲੇ ਦੇ ਨੇ ਕਿਹਾ, ਇਹਨਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ। ਇਹਨਾਂ ਦੇ ਅੱਤਿਆਚਾਰ ਨਾ ਕਰੋ, ਜ਼ੁਲਮ ਨਾ ਕਰੋ ਇਹਨਾਂ ਤੇ।
Thank you.